ਹਾਂ ਇਹ ਸਰ ਆਲਟਰਨੇਟਵਨ ਕਿਸਾਨ ਸਰ ਇਹਦੀ ਡਿਮਾਂਡ ਘੱਟ ਕਰਦੇ ਹਰ ਕੋਈ ਕਹਿੰਦਾ ਮੈਨੂੰ ਡੀਏਪੀ ਚਾਹੀਦੀ ਹੈ ਇਹ ਨਾਲ ਫਿਰ ਦੂਜਾ ਸਮਾਨ ਦਿੰਦੇ ਇਹਦੇ ਦਾ ਕੋਈ ਨਹੀਂ ਸਰ ਅਸੀਂ ਚੈੱਕ ਕਰਕੇ ਦੇਖੋ ਉਹਦਾ ਸ਼ਿਕਾਇਤ ਸਰ ਨਹੀਂ ਨਹੀਂ ਇਹਨਾਂ ਤੋਂ ਖਾਲ ਖਲਾ ਖਲਾ ਵੀ ਕਰੋ ਪਰ ਇਹਦਾ ਦੇਖੋ ਇਹਨਾਂ ਦੇ ਕਿੱਥੋਂ ਲਿਆਂਦਾ ਮਾਲ ਇਹਨਾਂ ਦਾ ਚੈੱਕ ਕਰੋ ਸਰ ਠੀਕ ਹੈ ਸਰ ਹਾਂ ਕਿੱਥੋਂ ਆਇਆ ਕਿੰਨਾ ਆਇਆ ਲੀਗਲ ਕਿੰਨਾ ਗਿਆ ਤੁਹਾਨੂੰ ਨਹੀਂ ਕਿੰਨਾ ਠੀਕ ਹੈ ਹਾਂ ਚੈੱਕ ਕਰਕੇ ਉਹਦੀ ਰਿਪੋਰਟ ਬਣਾ ਕੇ ਦੋ ਮੈਨੂੰ ਰਾਈਟ ਸਰ ਹਾਂ ਕਹਿੰਦਾ ਖਿਲਾਫ ਕਾਰਵਾਈ ਕਰਾਂਗਾ ਹਾਂ ਫਿਰ ਹਾਂ ਮੰਡੀ ਮੰਡੀ ਅੱਛਾ ਤੇ ਕਰੀ ਅੱਗੇ ਕਰੀ ਹਾਂ ਹਾਂ ਅਭੀ ਜੂਰੀਆ ਦੱਸੋ ਜੀ ਕੀ ਕੀ ਡੀਪੀ ਕਿੱਥੇ ਬੀ ਵੀ ਜਨਾ ਲਿਖੇ ਆ ਜੜੀ ਹਾਂ ਜੀ ਕਿੰਨੀ ਬੋਦੀ ਹੈ ਹੋਣੀ 200 ਬਰੀ ਹੋਣੀ 200 ਬਸ ਤੁਹਾਡੇ ਕੋ ਹੈਗੇ ਅਕਾਊਂਟਿੰਗ ਹੈਗੇ ਕਿੰਨੀ ਆਈ ਹੈ ਸਰ ਇਹਨਾਂ ਨੂੰ ਸਰ ਇਹਨਾਂ ਕੋਲ ਸੇ ਦਾ ਸਾਰੇ ਤੁਹਾਨੂੰ ਰੈਕ ਲੱਗਦਾ ਸਰ ਜਿੰਨੀ ਇਹਨਾਂ ਨੂੰ ਜ਼ਿਲ੍ਹੇ ਵੱਲੋਂ ਲੋਕੇਸ਼ਨਾਂ ਦੀ ਕੰਪਨੀ ਵੱਲੋਂ ਇਹ ਸਰ 100 100 150 ਵਗੈਰ ਕਰਕੇ ਡਿਸਟਰੀਬਿਊਟਰਾਂ ਨੂੰ ਭੇਜ ਦਿੰਦੇ ਕੋਈ ਲਿਸਟਾਨੂੰ ਭੇਜ ਦੇਖ 30 ਸਨ ਭੇਜ ਦਿਜੀਏ ਹਾਂ ਹਾਂ ਮੇਰੀ ਜੀ ਇਹਨਾਂ ਦਾ ਪੂਰੀ ਪੈਂਦੀ ਇਹਨਾਂ ਕੋਈ ਕਿਦਾਂ ਸਰ ਸਾਡਾ ਰਿਟੇਲ ਦਾ ਵੀ ਹੈ ਨਾ ਫਾਰਮਾਂ ਦੀ ਜੀ ਅੱਛਾ ਹਾਂ ਜੀ ਇਹਨਾਂ ਦਾ ਪੂਰਾ ਜੀ ਪਤਾ ਕਰੋ ਠੀਕ ਹੈ ਕਿਉਂਕਿ ਥੱਲੇ ਤੇ ਦੂਜੇ ਦੁਕਾਨਾਂ ਵਾਲੇ ਤੇ ਕੀ ਜਾਂਦੇ ਕਿੱਥੇ ਕਿੱਥੇ ਭੇਜਦੇ ਤੁਸੀਂ ਸਰ ਇਹ ਸਭ ਰੰਬਾਸ ਤੱਕ ਜਾਂਦੀ ਸਰ ਰੰਬਾਸ ਵਾਲੇ ਛੋਟੀਆਂ ਦੁਕਾਨਾਂ ਦੇ ਤੇ ਰੋਲਾ ਪਈ ਜਾਂਦੇ ਵੀ ਸਾਨੂੰ ਦਿੰਦੇ ਨਹੀਂ ਜੀ ਸਰ ਉਹ ਦੇਖ ਹੀ ਘੱਟ ਲੱਗਦੇ ਹੈ ਨਾ ਪ੍ਰਾਈਵੈਟ ਚੈੱਕ ਕਰਵਾ ਲੈ ਨਹੀਂ ਨਹੀਂ ਚੈੱਕ ਕਰਾਓ ਇਹਨੂੰ ਠੀਕ ਹੈ ਹਾਂ ਚੈੱਕ ਕਰਾਓ ਜੂਰੀਆ ਵੇਖੋ ਕਿੰਨੀ ਸੀ ਇਹਨਾਂ ਨੂੰ ਅਲਾਟਮੈਂਟ ਕਿੰਨੀ ਤੇ ਕਿੰਨੀ ਆਈ ਹੈ ਇਨਾਂ ਦੀ ਜਿਹੜੀ ਅਲਾਟਮੈਂਟ ਆ ਇਸ ਕੰਪਨੀ ਨੂੰ ਕਿੰਨੀ ਖਾਦ ਮਿਲਦੀ ਉਹ ਮੈਨੂੰ ਲਿਖ ਕੇ ਦੋ ਠੀਕ ਹੈ ਤੇ ਇਹ ਕਿੰਨੀ ਪਈ ਆ ਇਹ ਇਹਦੀ ਕੈਲਕੂਲੇਸ਼ਨ ਕਰ ਦਿਓ ਰਾਈਟ ਸਰ ਠੀਕ ਹੈ ਠੀਕ ਆ ਇਹਨਾਂ ਕੋ ਪਈ ਕਿੰਨੀ ਆ ਇਹਨੂੰ ਮੈਨ ਲਈ ਮਿਲਨੀ ਕਿੰਨੀ ਚਾਹੀਦੀ ਠੀਕ ਹੈ ਸਮਝ ਗਏ ਦੋਵਾਂ ਦਾ ਸਮਝ ਗਿਆ ਸਰ ਜਿੰਨਾ ਇਹਨਾਂ ਕੋ ਸਰਕਾਰੀ ਹੋਲ ਸੇਲ ਦਾ ਹੈਗਾ ਉਹਨਾਂ ਇੱਕ ਵੱਖਰਾ ਤੇ ਜਿੰਨਾ ਹੈ ਰਿਟੇਲ ਦੋਵਾਂ ਦਾ ਰਿਪੋਰਟ ਬਣਾ ਕੇ ਦੋ ਠੀਕ ਆ ਨਾ ਇਹਨੂੰ ਐਦਾਂ ਕਰ ਦੋ ਨਾ ਉਨੱਚੇ ਦਿੰਨੂ ਬਲ ਇੱਥੇ ਜਿਆਦਾ ਪਰ ਬੰਦਾ ਭਾਵਾ ਨੂੰ ਲੌਕ ਲਾ ਲਓ ਆਪ ਗਿਣਤੀ ਕਰੋ ਠੀਕ ਠੀਕ ਹਾਂ ਹਾਂ ਇੱਕ ਬੰਦਾ ਭਾਵਾ ਆਪਣਾ ਬੰਦਾ ਕਿੱਥੇ ਕੋਈ ਨਹੀਂ ਸਰ ਅਹੀਂ ਲਾ ਹਾਂ ਡਿਪਾਰਟਮੈਂਟ ਨਹੀਂ ਸਰ ਅਹੀਂ ਲਾ ਡਿਪਾਰਟਮੈਂਟ ਦੇ ਨਾ ਕੋਨੇ ਲੱਗ ਜਾ ਇਹਨਾਂ ਦੀ ਸਾਰੀ ਗਿਣਤੀ ਕਰੋ ਠੀਕ ਹੈ ਟੋਟਲ ਖਾ ਕੋਈ ਗੱਲ ਨਹੀਂ ਆਹ ਜਿਹੜੀ ਆਈ ਇਹਨਾਂ ਨੂੰ ਡੀਏਪੀ ਠੀਕ ਹੈ ਇਹਨਾਂ ਦੇ ਗਾ ਭੇਜਤੀ ਪੂਰੀ ਕਿੰਨੀ ਭੇਜੀ ਠੀਕ ਹੈ ਸਰ ਠੀਕ ਇਹਦੀ ਪੂਰੀ ਕੈਲਕੂਲੇਸ਼ਨ ਕਰਕੇ ਮੈਨੂੰ 1 ਘੰਟੇ ਦੇ ਵਿੱਚ ਦੱਸੋ ਹਾਂ ਮੈਂ ਤਾਂ ਵਿਜੀਲੈਂਸ ਵਾਲਿਆਂ ਨੂੰ ਕਹਿ ਕੇ ਪੱਤਾ ਕਰਾ ਦਾਂਗਾ